ਅੱਜ ਧਰਮ ਦੀ ਦੁਨੀਆ ਦੇ ਅੰਦਰ ਚਾਰ ਚੀਜ਼ਾਂ ਦੀ ਲੋੜ ਹੁੰਦੀ ਹੈ ਕਿਸੇ ਵੀ ਕੌਮ ਨੂੰ ਤਰੱਕੀ ਕਰਨ ਵਾਸਤੇ ਜੀ। ਪਹਿਲਾ, ਉਹਦੇ ਕੋਲ ਮੁਕਾਮ ਹੋਵੇ, ਦੂਸਰਾ, ਉਹਦੇ ਕੋਲ ਪੈਗਾਮ ਹੋਵੇ, ਤੀਜਾ, ਉਹਦਾ ਨਿਜ਼ਾਮ ਹੋਵੇ ਤੇ ਚੌਥਾ, ਉਹਦੇ ਕੋਲ ਵਿਦਵਾਨ ਹੋਵੇ। ਇਹ ਚਾਰ ਚੀਜ਼ਾਂ ਕਿਸੇ ਕੌਮ ਨੂੰ ਤਰੱਕੀ ਲਈ ਚਾਹੀਦੀਆਂ ਨੇ। ਅੱਜ ਸਾਡੇ ਕੋਲ ਪੈਗਾਮ ਦੁਨੀਆ ਦੇ ਵਿੱਚੋਂ ਸਭ ਤੋਂ ਸ੍ਰੇਸ਼ਟ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪੈਗਾਮ। ਮੁਕਾਮ ਗੁਰੂ ਘਰ ਹੈ ਸਾਡੇ ਕੋਲ ਟਿਕਾਣਾ, ਜਿੱਥੇ ਗੁਰੂ ਗ੍ਰੰਥ ਸਾਹਿਬ ਰੱਖ ਕੇ ਪ੍ਰਕਾਸ਼ ਕਰਕੇ ਅਸੀਂ ਸੁਨੇਹਾ ਗੁਰੂ ਦਾ ਦੇ ਸਕਦੇ ਹਾਂ। ਉਸ ਤੋਂ ਬਾਅਦ ਨਿਜ਼ਾਮ, ਉਸ ਵੇਲੇ ਨਿਜ਼ਾਮ ਸਨ ਪ੍ਰਬੰਧ ਕਰਨ ਵਾਲੇ ਗੁਰੂ ਅਰਜਨ ਦੇਵ ਮਹਾਰਾਜ ਆਪ। ਆਪ ਗੁਰੂ ਸਾਹਿਬ ਹਯਾਤੀ ਵਿੱਚ ਪ੍ਰਬੰਧ ਕਰਦੇ ਸਨ ਤੇ ਗੁਰੂ ਘਰ ਦੇ ਵਿਦਵਾਨ ਦੂਰ ਦਰੇਡੇ ਜਾ ਕੇ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਪਹਿਲਾ ਵਿਦਵਾਨ ਵੀ ਬਾਬਾ ਨਾਨਕ ਆਪ, ਪਹਿਲਾ ਮੁਕਾਮ ਵੀ ਬਾਬਾ ਨਾਨਕ ਆਪ, ਪਹਿਲਾ ਪੈਗਾਮ ਦੇਣ ਵਾਲਾ ਵੀ ਬਾਬਾ ਨਾਨਕ ਆਪ, ਵਿਦਵਾਨ ਵੀ ਆਪ। ਪਰ ਚੇਤੇ ਰੱਖਿਆ ਜੇ, ਅੱਜ ਸਾਡੇ ਕੋਲ ਪੈਗਾਮ ਵੀ ਦੁਨੀਆ ਤੋਂ ਸ੍ਰੇਸ਼ਟ, ਮੁਕਾਮ ਵੀ ਬੜੇ ਚੰਗੇ ਨੇ, ਦੋ ਚੀਜ਼ਾਂ ਦੀ ਕਮੀ ਰਹਿ ਗਈ, ਇੱਕ ਨਿਜ਼ਾਮ ਚੰਗਾ ਨਹੀਂ ਰਹਿ ਗਿਆ, ਦੂਜਾ ਵਿਦਵਾਨ ਚੰਗਾ ਨਹੀਂ ਰਹਿ ਗਿਆ। ਨਿਜ਼ਾਮ ਤੇ ਵਿਦਵਾਨ, ਪ੍ਰਬੰਧ ਤੇ ਸੁਨੇਹਾ ਦੇਣ ਵਾਲਾ ਪ੍ਰਚਾਰਕ। ਮਾਫ ਕਰਿਆ ਜੇ, ਅੱਜ ਦੇ ਪ੍ਰਚਾਰਕ ਨੂੰ ਜਦੋਂ ਦੇਖੋਗੇ ਜੀ, ਆਪੇ ਵਿੱਚ ਕੁੰਡੀਆਂ ਵਾਲੇ ਸਿੰਗ ਫਸਾ ਕੇ ਖਿੱਚਦੇ ਪਏ ਨੇ। ਮੈਂ ਇਤਿਹਾਸ ਵਿੱਚ ਕਦੀ ਐਸਾ ਨਹੀਂ ਜੇ ਪੜ੍ਹਿਆ ਵੀ ਭਾਈ ਰਾਮ ਕੁੰਵਰ ਜੀ ਕਥਾ ਕਰਕੇ ਗਏ ਤੇ ਭਾਈ ਮਣੀ ਸਿੰਘ ਆ ਕੇ ਉਹਦੀ ਗੱਲ ਤੇ ਕਟਾਕਸ਼ ਕਰਕੇ ਕਾਂਟਾ ਮਾਰ ਦਿੰਦੇ ਹੋ। ਅੱਜ ਤੁਸੀਂ ਦੇਖਿਆ ਜੇ, ਇੱਕ ਵਿਦਵਾਨ ਕਥਾ ਕਰਕੇ ਜਾਏਗਾ, ਦੂਜਾ ਫੇਸਬੁੱਕੀਆ ਵਿਦਵਾਨ ਉੱਠੇਗਾ, ਉਹਦੀ ਗੱਲ ਨੂੰ ਕੰਡਮ ਕਰਕੇ ਕਹਿੰਦਾ, ਇਹਨੇ ਗਲਤ ਕਿਹਾ ਜੇ, ਮੈਂ ਚੰਗਾ ਕਹਿਣਾ, ਅੱਜ ਮੇਰੇ ਕੋਲ ਆ ਜਾਓ। ਇਹ ਕਾਰਨ ਅੱਜ ਸਾਡੇ ਸਮਾਜ ਦੇ ਅੰਦਰ ਬਹੁਤੀਆਂ ਸੰਗਤਾਂ ਦੁਬਿਧਾ ਵਿੱਚ ਪੈ ਗਈਆਂ ਨੇ, ਕਿਉਂਕਿ ਵਿਦਵਾਨ ਆਪੇ ਵਿੱਚ ਉਲਝ ਚੁੱਕੇ ਨੇ। ਖੈਰ।